ਹਾਂਜੀ, ਕੀ ਨਾਂ ਜੀ ਆਪਣਾ?
ਸੁਰਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੇ?
ਆ ਢਲਮੀ ਖਾਸੀ।
ਤੇ ਕੀ ਕੀ ਗੱਲ ਹੋਈ ਰਾਤ?
ਰਾਮ ਇਹ ਮੈਂ ਕਰਦੀ ਨੌਂ ਵਜੇ ਇਹ ਲਾਈਟ ਗਈ ਆ, ਮੁੰਡਾ ਅੰਦਰ ਚ ਇੱਕ ਵਜੇ ਉਹ ਹੋਇਆ ਵਾ।
ਰਾਤ ਦੇ ਇੱਕ ਵੱਜ ਇੱਕ ਵੱਜ ਕੇ ਪੰਤਾਲੀ ਮਿੰਟ ਦੇ ਹੋਏ, ਚੁਤਾਲੀ ਮਿੰਟ ਦੇ ਬ- ਬੰਬ ਧਮਾਕੇ ਵਾਂਗੂ ਹੋਇਆ ਇੱਥੇ ਜੋ ਬ- ਫਟਿਆ ਏ।
ਕੀ ਗੱਲ ਹੋਈ ਰਾਤ? ਅੱਛਾ, ਜਦੋਂ ਤੁਸੀਂ ਉੱਠ ਕੇ ਆਏ ਤੇ ਕੀ ਦੇਖਿਆ?
ਅ- ਬਸ ਆ ਗਈ ਤਾਂ ਹੀ।
ਤੇ ਸਿਲੰਡਰ ਫਟਿਆ ਵਾ?
ਸਿਲੰਡਰ ਫਟਿਆ, ਹਾਂ, ਸਿਲੰਡਰ ਫਟਿਆ।
ਅੱਛਾ, ਤੇ ਤ- ਤੁਹਾਨੂੰ ਇੱਕ ਡੇਢ ਵਜੇ ਜਦੋਂ ਪਤਾ ਲੱਗਾ ਵਾ, ਆਵਾਜ਼ ਕਿੰਨੀ ਕੁ ਆਈ ਆ?
ਬਹੁਤ ਜ਼ਿਆਦਾ ਆਵਾਜ਼ ਆਈ ਤੇ ਮੈਂ ਪਤਾ ਨਹੀਂ ਕਿਹੜਾ ਬੰਬ ਫਟ ਗਿਆ, ਏਦਾਂ ਹੋਇਆ ਸੀ।
ਤੇ ਛੱਤ?
ਛੱਤ ਵੀ ਨਾਲ ਹੀ ਉੱਡ ਗਈ।
ਆ ਉੱਡ ਕੇ ਡਿੱਗਾ ਸਭ ਕੁਛ ਥੱਲੇ।
ਹਾਂ।
ਹੋਰ ਕੀ ਕੀ ਨੁਕਸਾਨ ਹੋਇਆ ਵਾ?
ਆ ਇਧਰਲੇ ਅੰਦਰ ਕਮਰੇ ਦਾ ਵੀ ਆ।
ਜੋ ਇੱਥੇ ਪਿਆ ਸੀ ਸਾਰਾ ਕੁਝ, ਕਮਰੇ ਦੇ ਵਿੱਚ ਜਿੰਨਾ ਸਮਾਨ ਸਾਰਾ ਲੁੱਸ ਗਿਆ।
ਦਿਖਾਇਓ ਕਿਹੜਾ ਕਿਹੜਾ ਨੁਕਸਾਨ ਹੋਇਆ ਵਾ, ਦਿਖਾਇਓ।
ਮੰਜੇ ਬ- ਮੰਜੇ ਸੜ ਗਏ। ਤੇ ਸੜ ਗਏ ਮੰਜੇ ਤੇ ਥੱਲੇ ਹੀ ਸੜ ਗਏ।
ਮੰਜੇ ਮੰਜੇ ਵਿੱਚੇ ਸੜ ਗਏ ਆ?
ਉਹ ਵਿੱਚੇ ਸੜ ਗਏ ਮੰਜੇ ਮੁੰਜੇ, ਉਹ ਨਹੀਂ ਕੁਝ ਵੀ ਰਹਿ ਗਿਆ।
ਆਹੋ, ਤੇ ਵਿੱਚੇ ਸੜ ਗਏ। ਆਹ ਡਿੱਗ ਪਿਆ ਵਾ, ਆਹ ਵੀ ਡਿੱਗਾ ਵਾ, ਆਹ ਵੀ
ਅੱਛਾ, ਇੱਧਰ ਵੀ ਡਿੱਗਾ ਵਾ?
ਇਹ ਇੱਧਰ ਵੀ ਅੱਗ ਡਿੱਗੀ, ਉਹ ਮੈਂ ਜਨ ਉਹ ਪਰੇ ਬਾਹਰ ਕੱਢ ਕੇ ਸੁੱਟੀਆਂ।
ਡਿੱਗਾ ਵਾ।
ਇਹ ਮੈਂ ਦੂਜੇ ਜਦੋਂ ਆਈ ਆ ਤੇ ਇੱਥੇ ਆਉਂਦਿਆਂ ਨੂੰ ਧੂੰਆਂ ਫੇਰ ਦੁਬਾਰਾ ਦੇ- ਦਿਨੇ ਹੋਇਆ। ਉਹ ਤਾਂ ਇੱਥੇ ਬਾਹਰ ਸੁੱਤਾ ਸੀ।
ਇਹਦਾ ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਬਹੁਤ ਵਾ।
ਨੁਕਸਾਨ ਕਾਫੀ ਹੋਇਆ ਵਾ, ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਵੈਸੇ?
ਘੱਟ ਤੋਂ ਘੱਟ ਲੱਖ ਦੇ ਲਗਭਗ ਵਾ।
ਮਾਤਾ ਦੇ ਅੱਗੇ ਵਿਚਾਰੀ
ਉਹੋ ਜਿਹੀ ਹੈਗੀ ਆ, ਹਾਂ, ਜਦੋਂ ਸਭ ਕੁਝ ਸੜ ਗਿਆ ਤੇ ਲੱਖ ਦੇ ਕੀ ਬਣਦਾ ਪਿਆ ਵਾ?
ਇਹ ਬੇਟਾ ਆਪਣਾ?
ਹਾਂ।
ਇਹ
ਇਹ ਇਹ ਤੁਹਾਡੇ ਕੀ ਗੱਲ ਹੋਈ ਰਾਤ?
ਇਹ ਇੱਥੇ ਹੈ ਨਹੀਂ, ਪਤਾ ਹੀ ਨਹੀਂਗਾ।
ਇੱਥੇ ਹੀ ਨਹੀਂ ਸੀ ਤੇ ਦਿੱਲੀੋਂ ਆਇਆ।
ਅੱਛਾ।
ਕੰਮ ਹੀ ਤੇ ਬਾਹਰ।
ਅੱਛਾ।
ਹੂੰ
ਮੈਨੂੰ ਤਾਂ ਏਦਾਂ ਪਤਾ ਲੱਗਿਆ, ਮੈਂ ਹੁਣੇ ਕੰਮ ਤੇ ਏਦਾਂ ਹੀ ਆ ਗਿਆ।
ਤੁਸੀਂ ਐਮਰਜੈਂਸੀ ਆ ਮਤਲਬ ਆ ਗਏ ਵੀ ਇਹ ਗੱਲ ਹੋ ਗਈ ਆ।
ਹੂੰ ਹੂੰ ਹੂੰ।
ਮੈਂ ਤਾਂ ਲਾਂਭੇ ਕੰਮ ਤੇ ਜਾਂਦਾ ਸੀ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਆ?
ਮੰਗ ਕਰਦੇ ਵੀ ਇਹਨਾਂ ਦੀ ਕੀ- ਮਦਦ ਕੀਤੀ ਜਾਵੇ।
ਵੀ ਇਹ ਮੁੜ ਕੇ ਆ ਬਣ ਜਵੇ ਤੇ
ਹਾਂਜੀ।
ਹਾਂ,
ਬਹਿਣ ਨੂੰ।
ਜੋ ਜੋ ਇਹਨਾਂ ਦਾ ਆਟਾ ਦਾਣਾ ਸਭ ਕੁਝ ਸੜ ਗਿਆ ਅੰਦਰ ਹੀ।
ਸਭ ਵਿੱਚੇ ਹੀ ਨੱਪ ਗਿਆ ਹੁਣ।
ਅੱਛਾ।
ਆਟਾ ਦਾਣਾ ਵੀ ਸੜ ਗਿਆ, ਜੋ ਪਰਚੀ ਸੀ, ਜੋ ਬੈਂਕ ਕਾਪੀ ਸੀ, ਆਧਾਰ ਕਾਰਡ ਵਗੈਰਾ, ਜੋ ਕੋਈ ਚੀਜ਼ ਨਹੀਂ ਇਹਦੇ ਕੋਲ ਰਹੀ ਹੈਗੀ।
ਹਾਂਜੀ। ਹਾਂਜੀ। ਅੱਛਾ।
ਮੈਂ ਤਾਂ ਬਹੁਤ ਰੁਪਏ ਨੇ ਕੱਟ ਉਹ ਵੀ ਸੜ ਗਿਆ ਜਿਹੜਾ ਮੁੰਡੇ ਦਾ ਸੀ ਤੇ ਆਹ ਤੇਰੇ ਚਚੇਰੇ ਦਾ ਸੀ ਨਾ ਸਰਟੀਫਿਕੇਟ ਵਾਲਾ, ਉਹ ਵੀ ਸੜ ਗਿਆ।
ਉਹ ਸਭ ਕੁਝ ਪੈਨ ਕਾਰਡ ਵੀ ਸਾਰੀ ਕੋਈ ਚੀਜ਼ ਨਹੀਂ ਹੈਗੀ। ਇਹ ਹੁਣ ਬਿਆਸ ਤੋਂ ਇਹਦੀ ਪਰਚੀ ਦਵਾਈ ਚੱਲਦੀ, ਹੁਣ ਬਿਆਸ ਦੀ ਪਰਚੀ ਬਣਾਉਣੀ ਪੈਣੀ, ਕਿੱਦਾਂ ਬਣੇਗੀ ਇਹਦੀ?
ਅੱਛਾ।
ਹਾਂ।
ਚਲੋ, ਅਸੀਂ ਵੀ ਮੰਗ ਕਰਾਂਗੇ ਵੀ ਸਰਕਾਰ ਪਾਸੋਂ।
ਉਹ ਵੀ ਸੜ ਗਿਆ ਫਿਰ ਪੈਨ ਕਾਰਡ ਵਿੱਚ ਪਾਇਆ ਤੇ ਉਹ ਸੜ ਗਿਆ।
ਹਾਂਜੀ।